ਜਕਾਰਿਆਂ ਦੀ ਗੂੰਜ ਵਿੱਚ ਬਾਬਾ ਰਾਜਾ ਰਾਮ ਤੋਂ ਸ਼੍ਰੀ ਅਨੰਦਪੁਰ ਸਾਹਿਬ ਲਈ ਨਗਰ ਕੀਰਤਨ ਰਵਾਨਾ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਅਤੇ 350 ਸਾਲਾ ਸ਼ਤਾਬਦੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਗੁਰਯਾਈ ਦਿਵਸ ਨੂੰ ਸਮਰਪਿਤ ਸ਼੍ਰੀ ਗੁਰੰਗ੍ਰੰਥ ਸਾਹਿਬ ਜੀ ਦੀ ਰੈਣੂਮਾਈ ਹੇਟ ਅਤੇ ਬਾਬਾ ਬਲਵਿੰਦਰ ਸਿੰਘ ਅਗਵਾਈ ਹੇਟ ਗੁਰਦੁਆਰਾ ਬਾਬਾ ਰਾਜਾ ਰਾਮ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਹਰਚੋਵਾਲ ਤੋਂ ਆਨੰਦਪੁਰ ਸਾਹਿਬ ਲਈ ਰਵਾਨਾ ਹੋਇਆ ਇਹ ਨਗਰ ਕੀਰਤਨ ਹਰਚੋਵਾਲ ਤੋਂ ਲਾਈਟਾਂ ਵਾਲਾ ਚੌਕ ਪੁੱਲ ਪੁਖਤਾ ਟਾਂਡਾ ਅੱਡਾ ਜਲੰਧਰ ਰੋਡ ਤੋਂ ਹੁਸ਼ਿਆਰਪੁਰ ਸ਼ਹਿਰ ਦੇ ਅੰਦਰ ਕਚਹਿਰੀ ਰੋਡ ਤੋਂ ਹੁੰਦਾ ਹੋਇਆ ਦੁਪਹਿਰ ਦਾ ਵਿਸ਼ਰਾਮ ਗੁਰਦੁਆਰਾ ਸਾਹਿਬ ਖੰਡਿਆਲਾ ਸੈਣੀਆ ਅਤੇ ਫਿਰ ਗੜਸ਼ੰਕਰ ਰੋਡ ਮਹੱਲਲਪੁਰ ਤੋਂ ਤਖਤ ਸ਼੍ਰੀ ਕੇਸਗੜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁੰਦਾ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਰੋਪੜ ਵਿਖੇ ਸ਼ਾਮ ਨੂੰ ਸੰਪੰਨ ਹੋਵੇਗਾ ਇਸ ਮੌਕੇ ਸ਼੍ਰੀ ਹਰगोਬਿੰਦਪੁਰ ਸਾਹਿਬ ਤੋਂ ਸਮਾਜ ਸੇਵੀ ਹਰਵਿੰਦਰਪਾਲ ਸਿੰਘ ਸਾਫ ਦਾ ਪ੍ਰਧਾਨ ਐਸਸੀ ਵਿੰਗ ਪੰਜਾਬ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਹਲਕਾ ਇੰਚਾਰਜ ਰਾਜਨਵੀਰ ਸਿੰਘ ਕੁਮਾਰ ਡਾਕਟਰ ਕੇਜੇ ਸਿੰਘ ਆਪ ਪਾਰਟੀ ਸੀਨੀਅਰ ਆਗੂ ਸਰਪੰਚ ਕੈਪਟਨ ਤਰਮਿੰਦਰ ਸਿੰਘ ਹਰਚੋਵਾਲ ਵੱਲੋਂ ਪੰਜ ਪਿਆਰਿਆਂ ਨੂੰ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਆਪਣੀ ਬੱਸਾਂ ਗੱਡੀਆਂ ਰਾਹੀਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ। ਇਸ ਮੌਕੇ ਸਮਾਜ ਸੇਵੀ ਹਰਵਿੰਦਰਪਾਲ ਸਿੰਘ ਅਤੇ ਸੁਵਰਗਵਾਸੀ ਪਰਮਾਨੰਦ ਸ਼ਰਮਾ ਦੇ ਪਰਿਵਾਰ ਮੰਗਤ ਰਾਮ ਸ਼ਰਮਾ ਵੱਲੋਂ ਬੱਸਾਂ ਦੀ ਸੇਵਾ ਕੀਤੀ ਗਈ। ਵਾਹੇ ਗੁਰੂ ਆਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਰਤੀ ਵਾਹੇ ਨਾਮੁ ਉਹ ਕਲਕਲੇ ਸ਼ਬਕ ਹਰੇ ਸੁਣਵਡ ਪਾ ਕੀਆ ਹਰੇ ਅੰਮ੍ਰਿਤ ਬਾ ਸਰਨ ਵਡ ਭਾਗਿਆ ਕਰ ਅੰਮ੍ਰਿਤ ਬਾਣੀ ਰਾਮ ਜਿਨ ਕੋ ਕਰਮ ਲਖੇ ਤਸ ਹਰਿ ਦਸਮਾਣੀ ਰਾਮ ਜਿਨ ਕੋ ਕਰਮ ਲਖੇ ਤਸ ਹਰਿ ਦਸਮਾਣੀ ਰਾਮ ਸਰਨ ਵਡ ਭਾਗਿਆ ਹਰੇ ਅੰਮ੍ਰਿਤ ਪਾਣੀ ਰਾ ਸਣਗੜ ਪਾ ਕੀ